ਅਸੀਂ ਅੱਜ ਭਾਮੀਆਂ ਕਲਾਂ ਪਿੰਡ ਦੇ ਵਿੱਚ ਆਏ ਹਾਂ, ਹੈ ਤਾਂ ਲੁਧਿਆਣੇ ਦੇ ਵਿੱਚ ਹੀ ਹੈ, ਤੇ ਇੱਥੇ ਬਹੁਤ ਹੀ ਸੋਹਣਾ ਬੁਟੀਕ ਅਸੀਂ ਦੇਖਿਆ। ਮੈਨੂੰ ਲੱਗਦਾ ਹੈ ਕਿ ਇਹ ਬੁਟੀਕ ਜਿਹੜਾ ਹੈ ਨਾ, ਇਹਦਾ ਇੰਨਾ ਸਟੈਂਡਰਡ ਹਾਈ ਹੈ, ਤੁਸੀਂ ਜੇਕਰ ਮਾਡਲ ਟਾਊਨ ਜਾਂ ਆਪਣੀ ਘੁਮਾਰ ਮੰਡੀ ਚਲੇ ਜਾਓ ਨਾ, ਤਾਂ ਐਦਾਂ ਦੇ ਬੁਟੀਕ ਤੁਹਾਨੂੰ ਉੱਥੇ ਦੇਖਣ ਨੂੰ ਮਿਲਣਗੇ। ਮੈਂ ਹੈਰਾਨ ਹੈ ਕਿ ਪਿੰਡ ਦੇ ਵਿੱਚ ਇੰਨਾ ਸੋਹਣਾ ਬੁਟੀਕ। ਮੈਮ ਤੋਂ ਪੁੱਛਦੇ ਆ। ਮੈਮ, ਇਹ ਜਿਹੜਾ ਆਈਡੀਆ ਤੁਸੀਂ ਆਇਆ, ਰੱਬ ਦੀ ਕਿਰਪਾ ਹੈ, ਉੱਥੇ ਵੀ ਖੋਲ ਸਕਦੇ ਸੀ, ਪਿੰਡ ਦੇ ਅੰਦਰ ਬੁਟੀਕ ਖੋਲਿਆ ਤੁਸੀਂ।
ਮੈਮ, ਰੀਜ਼ਨ ਬਿਹਾਈਂਡ ਇਹ ਕਿ ਉਹ ਲੋਕਾਂ ਦੇ ਕੋਲੇ ਉੱਥੇ ਤਾਂ ਬਹੁਤ ਸਾਰੇ ਆਪਸ਼ਨ ਨੇ। Then ਅਗਰ ਇਹ ਏਰੀਆ ਬਹੁਤ ਰਿਚ ਏਰੀਆ ਮੰਨਿਆ ਜਾਂਦਾ, then ਇੱਥੇ ਲੋਕਾਂ ਦੇ ਕੋਲ ਇਦਾਂ ਦੀ ਕੋਈ ਫੈਸਿਲਿਟੀ ਨਹੀਂ ਸੀਗੀ।
ਠੀਕ ਹੈ।
ਸੋ ਮੈਨੂੰ ਲੱਗਦਾ ਸੀਗਾ ਕਿ ਇੱਥੇ ਇਹ ਚੀਜ਼ ਬਹੁਤ ਗੁੱਡ ਆਈਡੀਆ ਹੋਊਗਾ, and then I'm thankful to God ਕਿ ਇਹ ਵਾਕਿਆ ਹੀ ਮੇਰਾ ਜਿਹੜੀ ਸੋਚ ਆ ਉਹ ਪ੍ਰਵਾਨ ਚੜੀ ਆ।
Grasl The Designer Hub boutique ਦਾ ਨਾਂ ਤੁਸੀਂ ਰੱਖਿਆ, ਇਹ ਵੀ ਬੜਾ ਯੂਨੀਕ ਜਿਹਾ ਹੈ ਨਾ, ਸੋਹਣਾ ਲੱਗਦਾ, ਮੂੰਹ ਜ਼ੁਬਾਨ ਦੇ ਉੱਤੇ ਆਂਦਾ ਤਾਂ ਅੱਛਾ ਲੱਗਦਾ। ਮੈਨੂੰ ਇਹ ਦੱਸੋ ਕਿ ਭਾਮੀਆਂ ਕਲਾਂ ਜਿਹੜਾ ਪਿੰਡ ਪੈ ਜਾਂਦਾ, ਇਹ ਲੁਧਿਆਣੇ ਦੇ ਵਿੱਚ ਹੀ ਹੈ ਜਾਂ ਥੋੜਾ ਮਤਲਬ ਦੂਰ ਪਾਸ ਪੈ ਜਾਂਦਾ ਹੈ?
ਨਹੀਂ ਮੈਮ, ਇਹ ਮੋਸਟ ਪ੍ਰੋਬਬਲੀ ਜਿੱਦਾਂ ਆਪਾਂ ਸਮਰਾਲਾ ਚੌਂਕ ਤੋਂ ਚੰਡੀਗੜ੍ਹ ਰੋਡ ਆਨੇ ਆ, ਆਹ 6 ਕਿਲੋਮੀਟਰ ਹੈ ਚੰਡੀਗੜ੍ਹ ਰੋਡ ਤੋਂ।
ਠੀਕ ਹੈ।
ਵੈਰੀ ਨੀਅਰ ਅਬਾਊਟ, ਮਤਲਬ ਤੁਸੀਂ ਕਹਿ ਲਓ ਵੀ ਵਿੱਚ ਹੀ ਆ ਲੁਧਿਆਣੇ ਦੇ। ਅਸੀਂ ਤਾਂ ਆਪਣੇ ਆਪ ਨੂੰ ਕਹਿੰਦੇ ਹੀ ਨਹੀਂ ਵੀ ਅਸੀਂ ਪਿੰਡ 'ਚ ਰਹਿੰਦੇ ਆ। ਹਾਂਜੀ।
ਪਰ ਜੋ ਖੂਬਸੂਰਤੀ ਮੈਮ ਇੱਥੇ ਦੇਖ ਰਹੇ ਆ ਨਾ ਅਸੀਂ, ਵਾਕਈ ਮਜ਼ਾ ਆ ਰਿਹਾ। ਤੁਸੀਂ ਪੰਛੀਆਂ ਦੀ ਆਵਾਜ਼ਾਂ ਸੁਣ ਲਓ, ਹੈ ਨਾ, ਤੁਸੀਂ ਆਸ-ਪਾਸ ਹਰਿਆਵਲ ਦੇਖ ਲਓ। ਇਹ ਬੜਾ ਸੋਹਣਾ ਆਈਡੀਆ ਹੈ। ਇਹ ਨਾ ਤੁਸੀਂ ਇੱਕ ਸੇਧ ਦੇ ਦਿੱਤੀ ਹੈ ਲੋਕਾਂ ਨੂੰ ਕਿ ਤੁਹਾਨੂੰ ਬਹੁਤ ਉੱਚੀਆਂ ਥਾਵਾਂ ਤੇ ਜਾ ਕੇ ਆਪਣਾ ਕੰਮ ਖੋਲ੍ਹਣ ਦੀ ਲੋੜ ਨਹੀਂ, ਜਿੱਥੇ ਹੋ ਉੱਥੇ ਖੋਲ੍ਹ ਲਓ। ਜੇ ਤੁਹਾਡਾ ਕੰਮ ਵਧੀਆ ਤਾਂ ਕਸਟਮਰ ਤੁਹਾਡੇ ਤੱਕ ਪਹੁੰਚਣਗੇ, ਪਹੁੰਚਣਗੇ।
ਡੈਫੀਨਿਟਲੀ।
ਹਾਲਾਂਕਿ ਮੈਂ ਤੁਹਾਡਾ ਸਾਰਾ ਦਾ ਸਾਰਾ ਕੰਮ ਦੇਖ ਚੁੱਕੀ ਹਾਂ ਔਰ ਮੈਨੂੰ ਲੱਗਦਾ ਹੈ ਕਿ ਇੰਨਾ ਸੋਹਣਾ, ਇੰਨਾ ਸੋਹਣਾ ਕਿੱਦਾਂ ਕਰ ਸਕਦੇ ਹੋ ਤੁਸੀਂ, ਇੰਨਾ ਸੋਹਣਾ, ਮਤਲਬ ਇੰਨਾ ਯੂਨੀਕ, ਇੰਨਾ ਵਧੀਆ ਡਿਜ਼ਾਈਨ। ਮਜ਼ਾ ਆ ਗਿਆ ਮੈਮ ਦੇਖ ਕੇ। ਔਰ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਤੁਸੀਂ ਸਾਡੇ ਨਾਲ ਕਰੀਆਂ ਨਾ, ਉਹ ਵੀ ਦਿਲ ਨੂੰ ਛੂਹ ਗਈਆਂ। ਤੁਹਾਡੀ ਜਰਨੀ ਦੇ ਬਾਰੇ ਵੀ ਅਸੀਂ ਜਾਣਿਆ, ਉਹ ਵੀ ਮਜ਼ੇਦਾਰ ਸੀ।
Thank you so very much.
Ma'am, ਇਹ ਜਿਹੜਾ ਆਊਟਫਿਟ ਤੁਸੀਂ ਪਾਇਆ ਹੋਇਆ, ਬੜਾ ਹੀ ਸੋਹਣਾ ਲੱਗਦਾ ਪਿਆ, ਕਿਉਂਕਿ ਦੁਪੱਟਾ ਔਰ ਜਿਹੜਾ ਤੁਹਾਡਾ ਬਾਟਮ ਹੈ, ਬਿਲਕੁਲ ਯੂਨੀਕ ਹੈ, ਹੈ ਨਾ? ਇਹਦੇ ਉੱਤੇ ਜਿਹੜੀ ਐਮਬ੍ਰੋਇਡਰੀ, ਇਹ ਸਾਰਾ ਤੁਸੀਂ ਕੁਝ ਕਰਵਾਇਆ ਹੋਇਆ ਜਾਂ ਫਿਰ ਮਾਰਕੀਟ ਤੋਂ ਇਦਾਂ ਹੀ ਖਰੀਦਿਆ ਸੀ?
ਨਹੀਂ ਮੈਮ, ਇਹ ਬਿਲਕੁਲ ਹੀ ਅਸੀਂ ਰਾਅ ਮਟੀਰੀਅਲ ਚੱਕਦੇ ਹਾਂ। ਜਿੱਦਾਂ ਰਨਿੰਗ ਫੈਬਰਿਕ ਥਾਨਾਂ 'ਚ ਲਿਆਉਂਦੇ ਹਾਂ, ਲਿਆ ਕੇ ਫਿਰ ਮੈਮ ਇਹ ਸਾਰੀ ਅਸੀਂ ਡਿਜ਼ਾਈਨਿੰਗ ਕਰਕੇ ਕ੍ਰੀਏਟੀਵਿਟੀ ਕਰਦੇ ਹਾਂ ਇਸ ਨੂੰ, ਟੋਟਲ ਹੈਂਡ ਵਰਕ।
ਹਾਂ ਹਾਂ
ਪਹਿਲਾਂ ਇਹਦਾ ਅਸੀਂ ਗ੍ਰਾਫ ਤਿਆਰ ਕਰਦੇ ਹਾਂ, ਫਿਰ ਇਹ ਪ੍ਰੋਪਰ ਪੀਸ ਅੱਡਿਆਂ ਤੇ ਜਾਂਦੇ ਨੇ, then colour combination ਤੇ ਇਹਦੇ ਉੱਤੇ ਜਿੰਨੀ ਲੇਸ ਦੀ ਡਿਟੇਲਿੰਗ ਤੁਸੀਂ ਦੇਖ ਰਹੇ ਹੋ ਮੈਮ, ਇਹ ਸਾਰਾ ਜਿੰਨਾ ਵੀ ਹੈ ਨਾ, ਬੀਡਸ, ਅਸੀਂ ਲੇਸ ਰੈਡੀ ਕਰਦੇ ਹਾਂ ਤੇ ਰੈਡੀ ਕਰਨ ਤੋਂ ਬਾਅਦ ਹੀ ਇਹ ਪੀਸਾਂ ਦੇ ਉੱਤੇ ਸਾਰੀ ਮਸ਼ੀਨ ਦੇ ਨਾਲ ਹੀ ਅਟੈਚ ਹੁੰਦੀ ਆ।
ਇਹ ਬੜੀ ਖੂਬਸੂਰਤ ਹੈ ਨਾ।
ਹੈਂਡ, ਜਿੱਦਾਂ ਹੈਂਡ ਐਮਬ੍ਰੋਇਡਰੀ ਹੋਈ ਕਹਿ ਲਓ ਇੱਕ ਤਰੀਕੇ ਦੀ ਨਾ। ਇਹ ਸਾਰਾ ਮੈਮ ਅੱਡਿਆਂ ਦੇ ਉੱਤੇ, ਵੱਡੇ ਅੱਡਿਆਂ ਦੇ ਉੱਤੇ ਪੀਸ ਲੱਗਦਾ ਇਹਦੇ ਤੇ ਸਾਰਾ ਕੱਟਦਾਨਾ, ਦਬਕਾ, ਜਿੱਦਾਂ ਤੁਸੀਂ ਡਿਟੇਲ 'ਚ ਦੇਖ ਸਕਦੇ ਹੋ, ਸਾਰਾ ਕੁੰਦਨ, ਸਿਰੋਸਕੀ ਐਂਡ ਤਿੱਲਾ ਵਰਕ, ਜਰੀ ਹਨਾ, ਇਹ ਵਰਕ ਹੋਇਆ ਹੋਇਆ। ਇਹ ਸਾਰਾ ਰੇਸ਼ਮ ਦਾ ਵਰਕ ਆ।
ਓਕੇ।
ਜਿਵੇਂ ਹੁਣ ਮੈਮ ਇਹਦੀ ਤੁਸੀਂ ਬਾਟਮ ਐਂਡ ਇਹਦਾ ਜਿਹੜਾ ਸ਼ਰਟ ਦਾ ਫੈਬਰਿਕ ਆ, ਉਹ ਥੋੜਾ ਡਿਫਰੈਂਟ ਆ, ਇਹਦਾ ਬਾਟਮ ਐਂਡ ਦੁਪੱਟਾ ਸੇਮ ਆ।
ਓਕੇ।
ਦੇਖੋ ਤੁਸੀਂ, ਇਹਦੇ ਨਾਲ ਫੁੱਲ ਹੈਵੀ Thank you, thank you so very much ma'am.
ਬਹੁਤ ਸੋਹਣਾ ਲੱਗਦਾ ਪਿਆ piece. ਮਤਲਬ ਪਾਰਟੀ ਵੀਅਰ, ਕੋਈ ਵੀ ਫੰਕਸ਼ਨ ਹੈ, ਤੁਸੀਂ ਇਹਦੇ ਨਾਲ ਅਟੈਂਡ ਕਰ ਸਕਦੇ ਹੋ ਔਰ ਸਾਰੇ ਤੁਹਾਨੂੰ ਦੇਖਣਗੇ।
ਜੀ, ਮੋਸਟਲੀ ਮੈਮ ਇਦਾਂ ਹੁੰਦਾ, ਸਾਡੇ ਕੋਲ ਇਦਾਂ ਦੇ ਪੀਸਿਸ ਆਉਂਦੇ ਨੇ ਜਿੱਦਾਂ ਗਰੂਮ ਐਂਡ ਬ੍ਰਾਈਡ the mother ਲਈ ਚਾਹੀਦਾ ਹਨਾ, then ਉਹਨਾਂ ਨੂੰ ਫਿਰ ਕੁਝ ਇਦਾਂ ਦਾ ਯੂਨੀਕ ਆਈਡੀਆ ਸੀ ਕਹੀਦਾ ਕਿ ਤੁਸੀਂ ਕੁਝ ਇਦਾਂ ਦਾ ਪਾਵੋ, then heavy ਵੀ ਲੱਗੇ ਬਟ ਇਦਾਂ ਨਾ ਲੱਗੇ ਕਿ ਇਹ ਥੋਪਿਆ ਜਿਹਾ ਹੋਇਆ, ਲਾਈਕ ਸਿੰਪਲ ਐਂਡ ਐਲੀਗੈਂਟ।
ਔਰ ਸਭ ਤੋਂ ਸੋਹਣੀ ਗੱਲ ਇਹ ਹੈ ਕਿ ਸਾਰੀ ਚੀਜ਼ਾਂ ਦੇ ਉੱਤੇ ਤੁਸੀਂ ਆਪਣੇ ਆਪ ਹੀ ਕੰਟਰਾਸਟ ਔਰ ਆਪਣੇ ਆਪ ਹੀ ਐਮਬ੍ਰੋਇਡਰੀ ਕਰਕੇ ਤਿਆਰ ਕੀਤਾ ਹੈ। ਜਿਵੇਂ ਕਿ ਇਹ ਵੀ ਪੀਸ ਦਿਖ ਰਿਹਾ ਹੈ ਹੈ ਨਾ, ਔਰੇਂਜ ਔਰ ਇਹਦਾ ਕੰਬੀਨੇਸ਼ਨ ਲਾਈਟ ਗ੍ਰੀਨ ਦਾ ਹੈ ਨਾ।
ਜੀ ਜੀ।
ਸੋ ਬਹੁਤ ਸੋਹਣਾ ਲੱਗਦਾ ਹੈ ਕਿ ਪਿਸਤਾ ਕਲਰ ਦੇ ਨਾਲ ਹੈ ਔਰ ਮਹਿੰਦੀ ਦਾ ਉਹਦੇ ਨਾਲ ਹੈ ਨਾ।
ਔਰ ਮੈਮ ਇਹਦੇ ਚ ਦੇਖੋ ਫਿਨਿਸ਼ਿੰਗ ਵਿਦ ਪਾਈਪਿੰਗ ਹੈ ਨਾ, ਇਹਦੀ ਇੰਨੀ ਜਿਹੜਾ ਇਹਦਾ ਫੈਬਰਿਕ ਹੈ, ਇਹ ਟੈਬੀ ਸਿਲਕ ਆ। ਇਹ ਜਿੱਦਾਂ ਕਹਿ ਲਓ ਵੀ ਕਾਗਜ਼ ਤੋਂ ਪਤਲਾ ਫੈਬਰਿਕ ਆ। That's very hard job ਇਹਨੂੰ ਜਦੋਂ ਤੁਸੀਂ ਖਿੱਚ ਕੇ ਅੱਡੇ ਤੇ ਲਗਾਉਂਦੇ ਆ, ਠੀਕ ਹੈ, ਬੜਾ ਡੈਲੀਕੇਟ ਜਿਹਾ ਫੈਬਰਿਕ ਆ, ਤੋ ਇਹਨੂੰ ਬੜੀ ਸਲਾਈਟਲੀ ਤੁਹਾਨੂੰ ਸਾਰੀਆਂ ਚੀਜ਼ਾਂ ਨੂੰ ਕੰਮ ਵੀ ਤੁਹਾਡੇ ਕੋਲ ਐਕਸਪੀਰੀਅੰਸਡ ਵਰਕਰ ਹੋਣੇ ਚਾਹੀਦੇ ਨੇ। ਇਹ ਨਾ ਹੋਵੇ ਕਿ ਦੁਪੱਟਾ ਲਗਾਇਆ ਤੇ ਨਾਲ ਹੀ ਉਹਨਾਂ ਨੇ ਖਰਾਬ ਕਰਤਾ ਹੈ ਨਾ। ਤੁਸੀਂ ਦੇਖ ਰਹੇ ਹੋ ਕਿ ਹਰ ਚੀਜ਼ ਦੀ ਜਿਹੜੀ ਡਿਟੇਲਿੰਗ ਤਾਂ ਹੀ ਸੂਦਿੰਗ ਲੱਗਦੀ ਹੈ ਜੇ ਕੰਮ ਵਧੀਆ ਹੋਇਆ ਹੋਇਆ ਨਾ। ਬੇਸ ਬਹੁਤ ਸੋਹਣਾ ਹੋਣਾ ਚਾਹੀਦਾ very first of all, and ਫੇਰ ਹੀ ਉਹਦੇ ਤੇ ਤੁਸੀਂ ਕਲਰ ਕੰਬੀਨੇਸ਼ਨ ਚੱਕ ਸਕੋਗੇ।
ਬਹੁਤ ਸੋਹਣਾ, ਬਹੁਤ ਸੋਹਣਾ।
Thank you.
ਇਹ ਜਿਹੜੇ ਕੰਬੀਨੇਸ਼ਨ ਤੁਸੀਂ ਕੀਤੇ ਹੋਏ ਨੇ ਨਾ, ਵਾਕਈ ਕੂਲ ਲੱਗਦੇ ਨੇ ਔਰ ਪਾ ਕੇ ਤਾਂ ਵਾਕਈ ਰਾਇਲ ਲੁੱਕ ਆਉਂਦੀ ਹੈ ਇਨਸਾਨ ਨੂੰ ਨਾ।
ਜੀ, ਜੀ।
ਇਹ ਚੀਜ਼ਾਂ ਏਦਾਂ ਤਿਆਰ ਕੀਤੀਆਂ ਔਰ ਜਿੱਦਾਂ ਇਹ ਫੈਬਰਿਕ ਹੈ ਹਨਾ।
ਜੀ ਮੈਮ।
ਤੇ ਇਹਨਾਂ ਦਾ ਜਿਹੜਾ ਫੈਬਰਿਕ ਹੈ, ਤੁਸੀਂ ਵੱਖਰਾ ਵੱਖਰਾ ਲੈ ਕੇ ਆਉਂਦੇ ਹੋ, ਜਾਂ ਮਤਲਬ ਜਿੱਦਾਂ ਸਲਵਾਰ ਦਾ ਹੋਰ, ਸੂਟ ਦਾ ਹੋਰ, ਇਹ ਨਹੀਂ ਹੈ ਕਿ ਇੱਕੋ ਹੀ ਚੀਜ਼ ਤੋਂ ਚੱਕ ਲਿਆ, ਅਲੱਗ-ਅਲੱਗ ਕੰਟਰਾਸਟ ਕਰਕੇ ਫਿਰ ਉਹਨੂੰ ਅੱਡੇ ਤੇ ਲਗਾ ਕੇ ਔਰ ਫਿਰ ਜਿਵੇਂ ਤੁਸੀਂ ਕਿਹਾ ਕਿ ਗ੍ਰਾਫ ਕਰਨਾ ਤਿਆਰ ਹੈ।
ਜਿਵੇਂ ਹੁਣ ਆਹ ਪੀਸ ਜਿਹੜਾ ਮੇਰਾ ਵੇਅਰ ਕੀਤਾ ਹੋਇਆ, ਇਹਨਾਂ ਚੋਂ ਤੁਸੀਂ ਐਨੀ ਪਿਕ ਕਰ ਲਓ, ਇਹਨਾਂ ਨੂੰ ਮਤਲਬ ਕੋਈ 20-20 ਦਿਨ, ਮਹੀਨਾ ਮਹੀਨਾ ਲੱਗ ਜਾਂਦਾ ਆ ਡਿਸਾਈਡ ਕਰਦੇ ਹੋਏ ਕਿ ਕਿਹੜਾ ਇਹਦੇ ਤੇ ਵਰਕ ਹੋਵੇ, ਗ੍ਰਾਫ ਤਿਆਰ ਹੋਣ ਤੇ ਫਿਰ ਉਸ ਤੋਂ ਬਾਅਦ ਵਰਕ ਤੇ ਉਹਦੀ ਮਤਲਬ ਕਹਿ ਲਓ ਇੱਕ ਕਸਟਮਰ ਦੇ ਜਾਂ ਇੱਕ ਐਨੀ ਪਰਸਨ ਦੇ ਬਾਡੀ ਦੇ ਉੱਤੇ ਆਊਟਫਿਟ ਜਾਣ ਤੋਂ ਪਹਿਲਾਂ ਉਹ ਘੱਟ ਤੋਂ ਘੱਟ 10 ਬੰਦਿਆਂ ਦੇ ਹੱਥਾਂ 'ਚ ਹੀ ਹੋ ਕੇ ਆਉਂਦਾ।
ਹਨਾ, ਫਿਰ ਉਹ ਚੀਜ਼ ਤੁਸੀਂ ਕਹਿ ਸਕਦੇ ਹੋ
ਯੂਨੀਕ ਔਰ ਵਧੀਆ ਚੀਜ਼ ਬਣਦੀ ਹੈ, ਫਿਰ ਉਹ ਉੱਭਰ ਕੇ ਆਉਂਦੀ ਹੈ ਨਾ, ਔਰ ਤਾਂ ਹੀ ਕਸਟਮਰ ਇੰਨੇ ਤੁਹਾਡੇ ਨਾਲ ਜੁੜੇ ਹੋਏ ਨੇ। ਜੋ ਚੀਜ਼ਾਂ ਤੁਸੀਂ ਉਹਨਾਂ ਨੂੰ ਪ੍ਰੋਵਾਈਡ ਕਰਵਾ ਰਹੇ ਹੋ, ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਇੱਥੇ ਕਿਤੇ ਦੇਖਣ ਨੂੰ ਮਿਲਦਾ ਹੋਏਗਾ, ਕਿਉਂਕਿ ਕਾਰੀਗਰ ਵੀ ਤੁਹਾਡੇ ਯੂਨੀਕ ਨੇ, ਥਾਂ ਥਾਂ ਤੋਂ ਤੁਸੀਂ ਕਾਰੀਗਰ ਲੈ ਕੇ ਆਏ ਹੋ ਔਰ ਉਹ ਮਾਹਰ ਨੇ ਹਰ ਚੀਜ਼ ਦੇ ਅੰਦਰ, ਹੈ ਨਾ, ਜਿਹੜਾ ਅੱਡੇ ਦਾ ਵਰਕ ਕਰਨਾ ਹੈ ਜਾਂ ਸਰੋਸਕੀ ਵਰਕ ਕਰਨਾ ਹੈ ਜਾਂ ਦਬਕੇ ਦਾ ਕਰਨਾ ਹੈ, ਸੋ ਇਹ ਸਭ ਚੀਜ਼ਾਂ ਮਤਲਬ ਮਜ਼ਾ ਆ ਗਿਆ ਦੇਖ ਕੇ ਤੁਹਾਡੇ ਕੋਲ ਆ ਕੇ ਨਾ।
ਜੀ ਮੈਮ Thank you ਜੀ, thank you so very much.
Suits ਹੀ ਨਹੀਂ, ਔਰ ਤੁਹਾਡੇ ਕੋਲ ਲਹਿੰਗੇ ਵੀ ਨੇ, ਹੈ ਨਾ?
ਜੀ।
ਤਾਂ ਕੋਟ ਸੈਟ ਵੀ ਤੁਸੀਂ ਤਿਆਰ ਕਰਵਾਉਂਦੇ ਹੋ, ਮਤਲਬ ਹਰ ਚੀਜ਼, ਵੈਸਟਰਨ ਵੀ ਹੈ ਨਾ, ਉਹਦੇ ਉੱਤੇ ਵੀ ਇੰਡੋ ਵੈਸਟਰਨ ਹੋ ਚਾਹੇ ਪੰਜਾਬੀ ਵਰਕ ਹੋ, ਤਾਂ ਬੜਾ ਸ਼ਾਨਦਾਰ ਚੀਜ਼ ਲੱਗੀ। ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਹਲੇ ਕਰਨੀਆਂ ਆ ਅਸੀਂ, ਤੇ ਆਪਣੀ ਥਾਂ ਤੇ ਚੱਲਦੇ ਹਾਂ, ਫਿਰ ਪੁੱਛਦੇ ਹਾਂ ਤੁਹਾਨੂੰ।
Sure ma'am.
Ma'am, ਇਹ ਲਹਿੰਗੇ ਦੇ ਉੱਤੇ ਕਿਹੜੀ ਐਮਬ੍ਰੋਇਡਰੀ ਹੋਈ ਪਈ ਹੈ ਇਹਦੇ ਉੱਤੇ?
ਮੈਮ, ਇਹ ਪਿਓਰ ਕਰੇਪ ਦੇ ਵਿੱਚ ਲਹਿੰਗਾ ਆ ਤੇ ਇਹਦੇ ਉੱਤੇ ਜਿਹੜਾ ਥ੍ਰੈਡ ਦੇ ਨਾਲ ਸਾਰਾ ਸਿੱਪੀ ਵਰਕ ਆ।
ਓਕੇ।
ਹਾਂਜੀ।
ਇਹ ਸਾਰਾ ਮਸ਼ੀਨੀ ਹੈ, ਹਨਾ?
ਹਾਂਜੀ ਮੈਮ।
ਮਸ਼ੀਨੀ।
ਤੇ ਇਹਦੇ ਨਾਲ ਮੈਮ ਇਸ ਤਰੀਕੇ ਦਾ ਇਹਦਾ ਜਿਹੜਾ ਬਲਾਊਜ਼ ਆ, ਥੋੜਾ ਲੰਬਾ ਰੈਡੀ ਕੀਤਾ ਹੋਇਆ। ਇਹ ਬੈਕ ਹੈਗੀ ਆ ਤੇ ਆਪਾਂ ਨੇ ਇਹਦੇ ਉੱਤੇ ਇਸ ਤਰੀਕੇ ਨਾਲ ਇਹਨੂੰ ਐਮਬ੍ਰੋਇਡਰੀ ਐਕਸਟਰਾ ਕਰਕੇ ਇਹਨੂੰ ਸਾਰੀ ਹੱਥ ਦੇ ਨਾਲ ਹਾਂਜੀ, ਸਾਰਾ ਨਹੀਂ ਮੈਮ, ਇਹਦੇ ਉੱਤੇ ਸਾਰਾ ਮਟੀਰੀਅਲ ਦਾ ਕੰਮ ਹੋਇਆ ਹੋਇਆ, ਸਾਰਾ ਕੱਟ ਦਾ ਨਾ ਆ, ਇਹਦੇ ਚ ਕੁੰਦਨ ਲੱਗਿਆ ਹੋਇਆ, ਦਬਕਾ ਆਇਆ ਤੇ ਇਹਨੂੰ ਇਸ ਤਰੀਕੇ ਨਾਲ ਆਪਾਂ ਡਿਜ਼ਾਈਨ ਕੀਤਾ।
ਕੱਟ ਵਰਕ।
ਮਟੀਰੀਅਲ ਚ ਮੈਮ ਮੈਂ ਬਿਲਕੁਲ ਕੰਪਰੋਮਾਈਜ਼ ਨਹੀਂ ਕਰਦੀ। And girly, yeah, this look like that. ਦਾ ਨਾਲ ਆਪਾਂ ਨੇ ਨੈਟ ਦਾ ਦੁਪੱਟਾ ਟੀਮ ਅਪ ਕੀਤਾ ਤੇ ਇਹਦੇ ਵਿੱਚ ਮੈਮ ਸਾਰਾ ਹੀ ਆਪਾਂ ਨੇ ਜਿਹੜਾ ਬਲੌਕ ਪੇਂਟ ਦਾ ਕਰਕੇ ਇਹਨੂੰ ਫਿਰ ਇਹਨੂੰ ਆਪਾਂ ਨੇ ਹੈਂਡ ਵਰਕ ਦੇ ਨਾਲ ਹਾਈਲਾਈਟ ਕੀਤਾ ਹੈ। ਹਾਂਜੀ। Then ਇਹਦਾ ਜਿਹੜਾ ਮੈਮ ਉੱਪਰ ਅੱਪਰ ਆ, ਉਹ ਕੁਛ ਇਸ ਤਰੀਕੇ ਦਾ, this look like a peplum style with slits, long slits.
ਬਹੁਤ ਸੋਹਣਾ।
ਹਾਂਜੀ ਮੈਮ, ਪੂਰਾ ਫੁੱਲ ਹੈਵੀ ਪੀਸ ਆ। ਇਹਨੂੰ ਅਰਾਊਂਡ ਕਰੋਗੇ ਤੁਸੀਂ, ਬੈਕ ਐਂਡ ਫਰੰਟ ਬੋਥ ਆਪਾਂ ਨੇ ਇਹਨੂੰ ਹਾਈਲਾਈਟ ਕੀਤਾ ਹੋਇਆ। ਇਹ ਨਹੀਂ ਹੈਗਾ, ਈਜ਼ੀ ਟੂ ਵੇਅਰ ਆ। ਆਪਾਂ ਨੇ ਇਹਨੂੰ ਪੂਰਾ ਉੱਪਰ ਤੱਕ ਜਿਪ ਦਿੱਤਾ ਹੋਇਆ, ਜਿੱਦਾਂ ਮੋਸਟਲੀ ਕਈ ਵਾਰੀ ਹੁੰਦਾ ਕਿ ਕਈ ਬੱਚਿਆਂ ਨੂੰ ਹਾਰਸ਼ ਕਰਦਾ ਆ, ਉਹ ਕਹਿੰਦੇ ਆ ਨਹੀਂ ਅਸੀਂ ਵੇਅਰ ਕਰਨਾ। ਆਪਾਂ ਹਰ ਬਰੀਕ ਚੀਜ਼ ਦਾ, ਨਿੱਕੀ ਨਿੱਕੀ ਦਾ ਖਿਆਲ ਰੱਖੀਦਾ ਕਿ ਕਸਟਮਰ ਨੂੰ ਕਿਸੇ ਤਰ੍ਹਾਂ ਵੀ ਵੇਅਰ ਕਰਨ ਵੇਲੇ ਪਰੇਸ਼ਾਨੀ ਨਾ ਆਵੇ।
ਓਕੇ।
ਜੀ ਮੈਮ, ਇਹ ਪੀਸ ਨਹੀਂ, ਇਹ ਤਾਂ ਜਿੱਦਾਂ ਨਹੀਂ ਕਹਿੰਦੇ ਹੁੰਦੇ ਵੀ ਤੁਹਾਡੇ ਹਰ ਚੀਜ਼ ਦੇ ਵਿੱਚ ਤੁਹਾਡੀਆਂ ਇਹਦੇ ਨਾਲ ਯਾਦਾਂ ਜੁੜੀਆਂ ਨੇ, ਨਿੱਕੀ ਨਿੱਕੀ ਪੀਸ ਇਹਨਾਂ ਨੂੰ ਜਿੱਦਾਂ ਕਹਿ ਲਓ ਇਹਦੀਆਂ ਕਲੀਆਂ ਨੂੰ ਪਹਿਲਾਂ ਜੋੜੋ, ਫਿਰ ਅੱਡੇ ਤੇ ਬਲੌਕ ਲਈ ਜਾਊਗੀ, ਫਿਰ ਇਹ ਦੂਸਰੇ ਉਸ ਅੱਡੇ ਤੋਂ ਉੱਤਰ ਕੇ ਹੈਂਡ ਵਰਕ ਲਈ, ਫਿਰ ਸਟਿਚਿੰਗ ਲਈ ਜਾਊਗੀ। ਮਤਲਬ ਤੁਸੀਂ ਦੇਖੋ, ਇੱਕ ਲਹਿੰਗਾ ਬਣਨ ਦੇ ਪਿੱਛੇ ਮਤਲਬ ਬਹੁਤ ਸਾਰਾ ਹਾਰਡ ਵਰਕ।
ਜੈਨੂਇਨ ਪ੍ਰਾਈਸ ਦੇ ਵਿੱਚ ਹੈ ਮੈਮ, ਬਹੁਤ।
ਜੀ, thank you so very much.
ਅੱਜ ਕੱਲ ਲੋਕੀ ਇੰਨਾ ਮਤਲਬ ਰੈਂਟ ਦੇ ਕੇ ਆਪਣੀ ਡਰੈਸ ਨੂੰ ਕਰਦੇ ਨੇ ਔਰ ਤੁਸੀਂ ਇੰਨੀ ਖੂਬਸੂਰਤੀ ਦੇ ਨਾਲ ਤਿਆਰ ਕੀਤੀ ਹੈ। ਬੜਾ ਫਾਈਨ ਵਰਕ ਹੈ ਨਾ?
ਜੀ ਮੈਮ।
ਲੈਸ ਦਾ ਔਰ ਐਮਬ੍ਰੋਇਡਰੀ ਦਾ, ਨੈਟ ਦੇ ਉੱਤੇ ਐਮਬ੍ਰੋਇਡਰੀ ਕੀਤੀ ਹੋਈ ਹੈ ਔਰ ਸਾਰਾ ਕੁਝ ਆਪਣਾ ਹੈ।
ਦੇਖੋ ਮੈਮ, ਇਹਦੇ ਤੇ ਜਿਹੜੀ ਸਾਟਨ ਲੱਗੀ ਹੋਈ ਹੈ ਨਾ, ਬਹੁਤ ਫਾਈਨ।
ਬਹੁਤ।
ਠੀਕ ਹੈ ਨਾ?
ਹੱਥ ਲਾਏ
ਸਕਿਨ ਫਰੈਂਡਲੀ ਹੈ ਨਾ, ਨਾਟ ਅ ਹਾਰਸ਼ ਟੂ ਸਕਿਨ ਕਿ ਇਹ ਤੁਹਾਨੂੰ ਪਾਉਣ ਵੇਲੇ ਐਵੇਂ ਲੱਗੂਗੀ, ਹੈ ਨਾ। ਦੇਖੋ ਮੈਮ, ਇਹਦੀ ਲੁੱਕ ਇਸ ਤਰ੍ਹਾਂ, ਵਨ ਸਾਈਡ ਜਿਹੜੀ ਸਿੰਗਲ ਫੁੱਲ ਸਲੀਵ ਆ, ਵਨ ਸਾਈਡ ਹੈ ਸਲੀਵ ਲੈਸ ਹੀ ਕਹਿ ਸਕਦੇ ਹੋ, ਕੈਪ ਸਲੀਵ ਲੱਗੀ ਹੋਈ ਆ। ਇਹ ਮੈਮ ਮੋਸਟਲੀ ਸਾਡੇ ਕੋਲੇ ਜਿੱਦਾਂ ਅੰਗੇਜਮੈਂਟ ਡਰੈਸਸ ਬਣਦੀਆਂ ਨੇ ਜਾਂ ਫਿਰ ਕਾਕਟੇਲ ਡਰੈਸਸ ਵੀ ਬਣਾਉਂਦੇ ਆ, ਹਰ ਤਰੀਕੇ ਦਾ ਕੰਮ ਕਰਦੇ ਆ ਜੀ।
ਪੀਚ ਸ਼ੇਡ ਦੇ ਵਿੱਚ ਬਹੁਤ ਸੋਹਣੀ ਸ਼ੇਰਵਾਨੀ। ਮੈਮ, ਇਹਦੇ ਉੱਤੇ ਕਿਹੜਾ ਵਰਕ ਕੀਤਾ ਹੋਇਆ ਹੈ? ਹੈਂਡ ਵਰਕ ਹੀ ਹੈ ਸਾਰਾ?
ਜੀ ਮੈਮ, ਇਹ ਮੇਰੇ ਜਿਹੜੇ ਕਾਰੀਗਰ ਨੇ ਮੈਮ, ਇਹ ਖਾਸ ਤੌਰ ਤੇ ਬੰਗਾਲੀ ਕਾਰੀਗਰਾਂ ਦਾ ਕੰਮ ਆ।
ਅੱਛਾ ਜੀ।
ਜਿੰਨਾ ਮੈਮ ਇਹਦੇ ਤੇ ਬਰੀਕੀ ਦਾ ਕੰਮ ਹੈ, ਇਹ ਨਾਰਮਲ ਤਾਂ ਤੁਸੀਂ ਸੋਚ ਹੀ ਨਹੀਂ ਸਕਦੇ ਵੀ ਇਹ ਕਾਰੀਗਰ ਕਰ ਲੈਣਗੇ। ਤੁਸੀਂ ਦੇਖੋ, ਵਰਕ ਦੀ ਸਫਾਈ ਦੇਖੋ, ਵਿੱਚ ਇਹਨਾਂ ਨੇ ਕੋਈ ਚੀਜ਼ ਡਿਟੇਲ ਦੇ ਵਿੱਚ ਛੱਡੀ ਨਹੀਂ ਹੋਈ ਹੈਗੀ। ਇੰਨੀ ਬਰੀਕ ਐਂਡ ਮਹੀਨ ਇਹਦੇ ਤੇ ਜਿਹੜੀ ਉਹ ਹੈ ਵਰਕ ਆ, ਉਹ ਤੁਸੀਂ ਦੇਖੋ, ਰੇਸ਼ਮ, ਕੁੰਦਨ, ਦਬਕਾ, ਮੋਤੀ, ਸਿਰੋਸਕੀ। Look at this. ਇਹ ਸਾਰੇ ਇਦਾਂ ਲੱਗ ਰਿਹਾ ਨਾ ਜਿਵੇਂ ਜਿਹੜੀ ਇਹਦੀ ਡਿਟੇਲ ਆ ਨਾ ਜੀ, ਇਹ ਸਾਰੀ ਡਿਟੇਲ ਆ ਮੈਮ ਜਿਹੜੀ ਬਿਲਕੁਲ ਹੀ ਜਿਵੇਂ ਲਾਈਕ ਅ ਡਾਇਮੰਡ ਹੈ ਨਾ। ਸੋ ਐਲੀਗੈਂਟ ਪੀਸ ਬਣਦੇ ਨੇ ਮੈਮ, ਔਨ ਆਰਡਰ ਰੈਡੀ ਹੁੰਦੇ ਨੇ, ਠੀਕ ਹੈ। ਤੇ ਜਿਵੇਂ ਮੋਸਟਲੀ ਅਸੀਂ ਜਾਗੋ ਦੇ ਲਈ ਵੀ ਪੂਰੀ ਫੈਮਿਲੀ ਲਈ, ਜਿੱਦਾਂ ਜੈਂਟਸ ਦੇ ਲਈ ਹੁੰਦਾ ਨਾ, ਆਊਟਫਿਟ ਤਿਆਰ ਕਰਦੇ ਆ। ਫਿਰ ਸਾਡਾ ਇੱਕ ਕੰਪਲੀਮੈਂਟਰੀ ਹੁੰਦਾ ਹੈ ਕਿ ਸ਼ੇਰਵਾਨੀਆਂ ਬਣੀਆਂ ਜੈਂਟਸ ਦੀਆਂ, ਉਹਨਾਂ ਦੇ ਪੂਰੇ ਕੋਟ ਪੈਂਟ ਬਣੇ ਤੇ ਲੇਡੀਜ਼ ਦੇ ਸੂਟ ਦੇ ਨਾਲ ਦੇ ਅਸੀਂ ਉਹਨਾਂ ਨੂੰ ਪਾਕਟ ਸਕੁਏਅਰ ਤਿਆਰ ਕਰਕੇ ਦਿੰਦੇ ਆ। ਉਹਨਾਂ ਨੂੰ ਇਹ ਨਹੀਂ ਹੁੰਦਾ ਹੈਗਾ ਵੀ ਉਹਨਾਂ ਨੂੰ ਫਿਰ ਆਪਣੀ ਵਾਈਫ ਦੇ ਨਾਲ ਦੇ ਮਿਸਮੈਚ ਨਾ ਹੋਵੇ, ਵੀ ਲੱਭਣ ਲਈ ਤੁਹਾਨੂੰ ਜਾਣਾ ਪਊਗਾ। ਪਾਕਟ ਸਕੁਏਅਰ ਮੈਂ ਆਲਵੇਜ਼ ਐਜ਼ ਅ ਗਿਫਟ ਦਿੰਨੀ ਹੋ ਦਿੰਨੀ ਆ ਕਿ ਨਹੀਂ ਜੀ, ਤੁਸੀਂ ਟੀਮ ਅਪ ਕਰੋ, ਇਕੱਠੇ ਇੰਜੋਏ ਕਰੋ, ਖੁਸ਼ ਹੋਵੋ, ਇੱਕ ਇੱਕ ਛੋਟੇ ਜਿਹੇ ਦੇ ਲਈ ਤੁਹਾਨੂੰ ਦੁਖੀ ਨਾ ਹੋਣਾ ਪਵੇ ਨਾ।
ਸਹੀ ਗੱਲ ਹੈ।
ਥੋੜੀ ਜਿਹੀ ਉਹਦੇ ਤੇ ਹੈਵੀ ਸੀਗੀ ਐਮਬ੍ਰੋਇਡਰੀ, ਜਿਨ੍ਹਾਂ ਨੇ ਸਿਰਫ ਐਂ ਲੱਗਦਾ ਹੈ ਕਿ ਹਲਕਾ ਜਿਹਾ ਬਸ ਫੈਮਿਲੀ ਲਈ ਹੋ ਗਿਆ, ਸਰਵਾਲੇ ਲਈ ਹੋ ਗਿਆ, which doesn't look like.
ਜਿਨ੍ਹਾਂ ਨੇ ਸਿੰਪਲ ਵਰਕ,
And ਸਾਰਿਆਂ ਨਾਲੋਂ ਵੱਡੀ ਚੀਜ਼ ਹੈ ਕਿ ਜਿਹੜੀਆਂ ਆਪਣੀਆਂ ਵੈਡਿੰਗਸ ਨੇ ਉਹ ਵਿੰਟਰ 'ਚ ਹੀ ਹੁੰਦੀਆਂ ਨੇ ਮੋਸਟਲੀ।
ਹਾਂਜੀ, ਬਿਲਕੁਲ।
Then ਇਹ ਹੈਗਾ ਵੀ ਵੈਲਵਟ ਆ, ਆਪਾਂ ਨੇ ਇਹਨੂੰ ਵੈਲਵਟ ਤੇ ਡਿਜ਼ਾਈਨ ਕੀਤਾ ਤਾਂ ਜੋ ਇਹ ਨਾ ਹੋਵੇ ਕਿ ਮਤਲਬ ਫੈਮਿਲੀ ਨੂੰ ਠੰਡ 'ਚ ਪਰੇਸ਼ਾਨੀ ਆਵੇ।
ਸਹੀ ਗੱਲ ਹੈ।
ਠੀਕ ਹੈ ਨਾ, ਕੋਜ਼ੀ ਆ ਨਾ।
ਔਰ ਬਹੁਤ ਸੋਹਣਾ ਫਾਈਨ ਵੈਲਵਟ ਹੈ। ਹੱਥ ਲਾਏ ਤੋਂ ਪਤਾ ਲੱਗਦਾ ਮੱਖਣ ਦੀ ਤਰ੍ਹਾਂ ਕੱਪੜਾ ਪਿਆ, ਹੈ ਨਾ?
ਜੀ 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 ਇਹ ਚੀਜ਼ਾਂ ਮੈਮ ਜਿਵੇਂ ਕਹਿ ਲਓ ਵੀ ਤੁਸੀਂ ਆ ਕੇ ਜਿਹੜਾ ਤੁਹਾਡਾ ਕਲਰ ਥੀਮ ਆ, ਉਹਦੇ ਨਾਲ ਤੁਸੀਂ ਸਾਡੇ ਤੋਂ ਮੈਚ ਕਰਵਾ ਲਓ।
ਮੈਚ ਕਰਵਾ
ਇਹ ਨਹੀਂ ਹੈਗਾ ਵੀ ਤੁਹਾਨੂੰ ਮਾਰਕੀਟ ਜਾਵੋਗੇ, ਜੋ ਉੱਥੇ ਪਿਆ ਉਹੀ। ਅਸੀਂ ਉਹ ਆਪਸ਼ਨ ਅਵੇਲੇਬਲ ਕਰਦੇ ਹਾਂ ਕਿ ਤੁਸੀਂ ਬੈਠੋ, ਕਲਰ ਸ਼ੇਡ ਸਾਨੂੰ ਸੈਂਡ ਕਰੋ, then ਅਸੀਂ ਤੁਹਾਨੂੰ ਉਹ ਸਾਰੇ ਆਊਟਫਿਟ ਰੈਡੀ ਕਰਕੇ ਦੇਵਾਂਗੇ।
ਚੱਕ ਲਿਆਉਣਾ ਹੈ ਨਾ। ਦੇਖੋ, ਪੈਸਾ ਰੈਡੀਮੇਡ ਵਾਸਤੇ ਵੀ ਤੁਸੀਂ ਦੇਣਾ ਹੈ, ਪਰ ਉਹਦੇ ਵਿੱਚ ਨਾ ਉਹ ਪਿਆਰ ਨਹੀਂ ਪਿਆ ਹੁੰਦਾ ਜਿਹੜਾ ਤੁਸੀਂ ਇਹਨਾਂ 'ਚ ਪਾ ਦਿੰਦੇ ਹੋ, ਕਿਉਂਕਿ ਵਰਕ ਤੁਹਾਡੇ ਸਾਹਮਣੇ ਹੋਇਆ ਹੁੰਦਾ ਹੈ ਔਰ ਹੈਂਡ ਵਰਕ ਔਰ ਨੀਟ ਐਂਡ ਕਲੀਨ ਹੈ ਔਰ ਜੈਨੂਇਨ ਰੇਟ ਹੈ ਜੋ ਤੁਸੀਂ ਇੰਨੇ ਇੰਨੇ ਮੈਨੂੰ ਲੱਗਦਾ ਕਿ ਇਹ ਪੈਸੇ ਤਾਂ ਤੁਸੀਂ ਮਾਰਕੀਟ ਦੇ ਵਿੱਚ ਵੀ ਦੇ ਦਿੰਦੇ ਹੋਵੋਗੇ, ਹੈ ਨਾ?
ਜੀ ਮੈਮ। ਡੈਫੀਨਿਟਲੀ ਮੈਮ।
ਹੈ ਨਾ? ਔਰ ਜੇ ਤੁਸੀਂ ਤਿਆਰ ਕਰਕੇ ਪਾਉਂਦੇ ਹੋ ਤਾਂ ਫਿਰ ਉਹਦੀ ਮਤਲਬ ਟੋਰ ਵੱਖਰੀ ਹੁੰਦੀ ਹੈ।
ਉਹਦਾ ਮੈਮ ਕਸਟਮਾਈਜੇਸ਼ਨ ਦਾ ਮਤਲਬ ਹੀ ਇਹ ਆ ਕਿ ਸਪੈਸ਼ਲ ਤੁਹਾਡੇ ਲਈ ਵਰਕ ਹੋ ਰਿਹਾ। ਇਹ ਨਹੀਂ ਹੈਗਾ ਵੀ ਉਹਦੇ ਨਾਲ ਦੇ ਥਾਊਜ਼ੈਂਡ ਆਫ ਪੀਸ ਬਣੇ ਪਏ ਨੇ, ਉਹਨਾਂ ਦੇ ਵਿੱਚੋਂ ABCD ਕਿਸੇ ਨੇ ਵੀ ਪਾਇਆ ਹੋਇਆ। ਵੀ ਤੁਸੀਂ ਅਗਰ ਮਨੀ ਤੁਹਾਡੀ ਲੱਗ ਰਹੀ ਆ, ਇਨਵੈਸਟਮੈਂਟ ਕਿਤੇ ਹੋ ਰਹੀ ਆ, then ਉਹ ਸਹੀ ਚੀਜ਼ ਤੇ ਹੋ ਰਹੀ ਆ।
Worth it ਹੈ, yeah.
ਇਹ ਨਹੀਂ ਹੈਗਾ ਮੈਮ, ਜਦੋਂ ਤੁਸੀਂ ਇਦਾਂ ਕੰਮ ਕਰਦੇ ਹੋ ਫਿਰ ਤੁਹਾਡੀਆਂ ਜ਼ਿੰਮੇਵਾਰੀਆਂ ਹੋਰ ਵੱਧ ਜਾਂਦੀਆਂ ਨੇ। ਕਿਉਂ ਕਿ ਜਦ ਇਹ ਨਹੀਂ ਹੈਗਾ ਜਿਹੜੇ ਮਾਰਕੀਟ ਦੇ ਪੀਸ ਨੇ, ਉਹ ਤਾਂ ਤੁਸੀਂ ਫੰਕਸ਼ਨ ਤੇ ਬੈਠੇ ਹੁੰਦੇ ਹੋ, ਤੁਸੀਂ ਆਮ ਦੇਖਿਓ ਉੱਥੇ ਹੀ ਸਟੋਨ ਨਿਕਲ ਜਾਣਗੇ। ਪਰ ਮੈਮ ਅਸੀਂ ਇਦਾਂ ਨਹੀਂ ਕਰ ਸਕਦੇ, ਠੀਕ ਹੈ ਨਾ, ਕਿ ਉਸ ਚੀਜ਼ ਲਈ ਅਸੀਂ ਰਿਸਪੌਂਸਿਬਿਲਟੀ ਉਸੇ ਚੀਜ਼ ਦੀ ਚੱਕਦੇ ਹਾਂ ਨਾ।
ਤੁਸੀਂ ਜਵਾਬ ਦਿਓ।
ਤੇ Thank you.
ਤੇ ਸਹੀ ਗੱਲ ਹੈ ਇਹ Rate ਵਾਲਾ।
ਜੀ ਮੈਮ, ਇੱਕ ਇਹ ਅਸੀਂ ਸਾਡੇ ਕੋਲ ਪੀਸ ਰੈਡੀ ਕੀਤਾ, ਤੁਹਾਨੂੰ ਸ਼ੋਅ ਕਰਦੇ ਹਾਂ। ਤੇ ਇਹ ਪੂਰਾ ਹੈਂਡ ਵਰਕ ਦਾ ਪੀਸ ਆ ਤੇ ਟੋਟਲ ਹੈਂਡ ਐਮਬ੍ਰੋਇਡਰੀ ਆ। ਹਾਂਜੀ, ਦੇਖੋ ਮੈਮ, ਇਹ ਪੀਸ ਦੇ ਉੱਤੇ ਸਾਰਾ ਹੈਂਡ ਵਰਕ ਹੋਇਆ ਹੋਇਆ ਟੋਟਲੀ, ਇਹ ਕੋਈ ਲੇਸ ਨਹੀਂ ਹੈਗੀ। ਇਹ ਫੋਰ ਸਾਈਡ ਮੈਮ 9 ਮੀਟਰ ਕੰਮ ਘੁੰਮਦਾ ਹੈ।
ਅੱਛਾ ਜੀ।
ਦੇਖੋ ਤੁਸੀਂ ਇਸ ਵਰਕ ਨੂੰ, ਇਹ ਪੂਰੇ ਦਾ ਪੂਰੇ ਫੋਰ ਸਾਈਡ ਦੁਪੱਟੇ ਦੇ ਉੱਤੇ 9 ਮੀਟਰ ਇਹ ਵਰਕ ਘੁੰਮ ਰਿਹਾ। ਇਹ ਮੈਮ ਘੱਟ ਤੋਂ ਘੱਟ 4 ਬੰਦਿਆਂ ਦਾ 1 ਮੰਥ ਦਾ ਕੰਮ। ਹਾਂਜੀ ਮੈਮ, ਇਹ ਪੂਰਾ ਹੈਵੀ ਪੀਸ ਆ। ਜਿਵੇਂ ਮੋਸਟਲੀ ਅਸੀਂ ਇਹ ਸੂਟ ਆਨੰਦ ਕਾਰਜਾਂ ਲਈ ਰੈਡੀ ਕਰਦੇ ਆ ਤੇ ਇਹ ਸਾਡਾ ਸੈਂਪਲ ਪੀਸ ਆ। ਮੋਸਟਲੀ ਇਸ ਤੋਂ ਹੀ ਅਸੀਂ ਆਰਡਰ ਲੈਂਦੇ ਆ। ਮੈਮ, ਮੇਰੇ ਕੋਲੇ ਜਿੰਨੇ ਆਰਡਰ ਤੁਸੀਂ ਮੈਂ ਪਲੇਸ ਕਰੇ ਨੇ ਜਾਂ ਮੈਨੂੰ ਲੋਕ ਆਰਡਰ ਦਿੰਦੇ ਨੇ, ਉਹਨਾਂ ਦੇ ਵਿੱਚ ਮੈਂ ਕੋਈ ਫੋਟੋ ਨਹੀਂ ਦਿਖਾਉਂਦੀ ਤੇ ਇਦਾਂ ਦੇ ਸਾਡੇ ਹੈਵੀ ਪੀਸਾਂ ਤੋਂ ਹੀ ਅਸੀਂ ਆਪਣੇ ਆਰਡਰ ਲੈਂਦੇ ਹਾਂ।
ਤੁਸੀਂ ਸੈਂਪਲ ਬਣਾ ਕੇ ਰੱਖੇ ਹੋਏ ਨੇ।
ਸੈਂਪਲ ਅਸੀਂ ਸਾਹਮਣੇ ਤੋਂ ਦਿਖਾਉਂਦੇ ਆ ਵੀ ਸਾਡਾ ਕੰਮ ਦੀ ਡਿਟੇਲਿੰਗ ਆ ਹੋਊਗੀ ਨਾ।
ਔਰ ਸਫਾਈ ਬਹੁਤ ਹੈ।
ਜੀ।
ਬੜਾ ਬਰੀਕੀ ਦਾ ਕੰਮ ਹੈ, ਬੜੀ ਖੂਬਸੂਰਤੀ ਦੇ ਨਾਲ ਕੀਤਾ ਹੋਇਆ।
ਜੀ ਮੈਮ, ਹੁਣ ਇਹ ਪੀਸ ਕਿਸੇ ਵੀ ਕੁੜੀ ਨੇ ਵੇਅਰ ਕੀਤਾ ਹੋਇਆ ਹੋਵੇ ਆਨੰਦ ਕਾਰਜਾਂ ਲਈ, ਜਿੱਦਾਂ ਹੁਣ ਆਪਣੇ ਕੰਪਲਸਰੀ ਹੋ ਗਿਆ ਕਿ ਮੋਸਟਲੀ ਸਲਵਾਰ ਸੂਟ ਵੇਅਰ ਕਰਦੇ ਆ ਨਾ, ਤਾਂ ਇਹ ਚੀਜ਼ਾਂ ਮੈਮ ਸਾਡੀਆਂ ਉਸ ਪਰਪਸ ਨੂੰ ਰੈਡੀ ਹੁੰਦੀਆਂ ਨੇ ਨਾ।
ਗਰੇਵਾਲ ਸਾਹਿਬ ਸਾਡੇ ਨਾਲ ਨੇ ਤੇ ਗਰੇਵਾਲ ਸਾਹਿਬ, ਮੈਮ ਦੇ ਨਾਲ ਅਸੀਂ ਮਿਲੇ, ਪ੍ਰੀਤ ਮੈਮ ਦੇ ਨਾਲ, ਇਹਨਾਂ ਦਾ ਸਾਰਾ ਸੈਟਅਪ ਦੇਖਿਆ, ਬਹੁਤ ਸੋਹਣਾ ਲੱਗਿਆ।
ਹਾਂਜੀ।
ਔਰ ਕਿਤੇ ਨਾ ਕਿਤੇ ਸਾਨੂੰ ਪਤਾ ਕੀ ਲੱਗਦਾ ਹੈ ਕਿ ਜੇਕਰ ਹਸਬੈਂਡ ਦੀ ਹਾਮੀ ਨਾ ਹੋਵੇ ਤਾਂ ਐਡਾ ਬੜਾ ਐਮਪਾਇਰ ਖੜਾ ਕਰਨਾ, ਐਡਾ ਬੁਟੀਕ ਬਣਾਉਣਾ ਮੁਮਕਿਨ ਨਹੀਂ ਹੈ। ਔਰ ਇਹ ਮੈਂ ਕਹਿੰਦੀ ਹਾਂ ਕਿ ਬਹੁਤ ਜ਼ਿਆਦਾ ਫੋਰਚੂਨੇਟ ਨੇ, ਇਹਨਾਂ ਦਾ ਭਵਿੱਖ ਬਹੁਤ ਸੋਹਣਾ ਹੈ ਆਉਣ ਵਾਲੇ ਟਾਈਮ 'ਚ ਵੀ ਔਰ ਰਿਹਾ ਵੀ ਹੈ, ਕਿਉਂਕਿ ਤੁਸੀਂ ਇਹਨਾਂ ਦੇ ਨਾਲ ਹੋ। ਮੈਨੂੰ ਦੱਸੋ ਕਿ ਦਿਲੋਂ ਕੀ ਇੱਛਾ ਕਰੀ ਕਿ ਇਹਨਾਂ ਨੂੰ ਕੰਮ ਕਰਨ ਦੀ ਇਜਾਜ਼ਤ ਤੁਸੀਂ ਦੇਤੀ? ਨਹੀਂ ਤਾਂ ਜੱਟਾਂ ਦੇ ਵਿੱਚ ਕਹਿੰਦੇ ਕਿ ਕੀ ਜ਼ਰੂਰਤ ਹੈ ਕੰਮ ਕਰਨ ਦੀ।
ਇਹਨਾਂ ਨੂੰ ਬਹੁਤ ਸ਼ੌਕ ਸੀਗਾ ਜੀ।
ਹਾਂ ਹਾਂ
ਇਹਨਾਂ ਨੂੰ ਸ਼ੌਕ ਸੀ ਵੀ ਮੈਂ ਬੁਟੀਕ ਦਾ ਪਹਿਲਾਂ ਛੋਟਾ ਮੋਟਾ ਕਰਦੇ ਸੀਗੇ।
ਅੱਛਾ ਜੀ।
ਤੇ ਫਿਰ ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਤੁਸੀਂ ਜੇ ਕਰਨਾ ਹੈ ਕੁਝ ਵੱਡੇ ਲੈਵਲ ਤੇ ਕਰੋ। ਤੇ ਬਿਜ਼ੀ ਰਹਿੰਦੇ ਨੇ, ਬਹੁਤ ਵਧੀਆ ਗੱਲ ਆ। ਉਹ ਜਿਵੇਂ ਕਹਿੰਦੇ ਹੁੰਦੇ ਆ ਵੀ ਜੇ ਬਿਜ਼ੀ ਨਾ ਹੋਵੇ ਬੰਦਾ, ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ।
<laughs> ਲੜਾਈਆਂ ਕਰਦੀਆਂ ਫਿਰ ਘਰ ਵਾਲੀਆਂ।
ਨਹੀਂ, ਲੜਾਈ ਤਾਂ ਨਹੀਂ ਚਲੋ ਹੁੰਦੀ ਤੇ ਪਰ ਬਿਜ਼ੀ ਰਹਿੰਦੇ ਨੇ, ਬਹੁਤ ਵਧੀਆ ਲੱਗਦਾ ਮੈਨੂੰ।
ਹਾਂ,
ਬਹੁਤ ਮਤਲਬ ਇਹ ਕਾਬਲ ਨੇ ਇਸ ਚੀਜ਼ ਦੇ ਜੀ।
It's a joke apart ਕਿ ਅਸੀਂ ਕਹਿੰਦੇ ਹਾਂ ਕਿ ਘਰ ਵਾਲੀਆਂ ਜੇ ਬਿਜ਼ੀ ਨਾ ਰਹਿਣ ਤੇ ਫਿਰ ਘਰ ਦੇ ਵਿੱਚ ਥੋੜਾ ਡਿਸਟੈਂਸ ਹੋ ਜਾਂਦਾ ਹੈ ਨਾ।
ਨਹੀਂ, ਏਦਾਂ ਦੀ ਤਾਂ ਨਹੀਂ ਕੋਈ ਏਦਾਂ ਦੀ ਤਾਂ ਨਹੀਂ ਕੋਈ ਗੱਲ ਹੈਗੀ, ਪਰ ਫਿਰ ਵੀ ਮਤਲਬ ਮੈਨੂੰ ਚੰਗਾ ਲੱਗਦਾ ਇਹ ਕੰਮ ਕਰਦੇ ਆ।
ਇਹੀ ਚੀਜ਼ ਹੁੰਦੀ ਹੈ ਕਿ ਜਦੋਂ ਤੁਹਾਨੂੰ ਆਪਣੀ ਵਾਈਫ ਨੂੰ ਖੁਸ਼ੀ ਦੇ ਕੇ ਔਰ ਖੁਸ਼ ਮਹਿਸੂਸ ਹੋਵੇ ਨਾ, ਖੁਸ਼ੀ ਮਹਿਸੂਸ ਹੋਵੇ ਅੰਦਰੂਨੀ, ਫਿਰ ਲੱਗਦਾ ਕਿ ਵਾਕਈ ਇਸ ਕਾਇਨਾਤ ਨੂੰ ਪਾ ਲਿਆ, ਕਿਉਂਕਿ ਸਭ ਤੋਂ ਸੋਹਣੀ ਗ੍ਰਹਿਸਤੀ ਇਦਾਂ ਹੀ ਹੁੰਦੀ ਹੈ ਜਿਵੇਂ ਕਿ ਸਾਰੇ ਬਾਹਰ ਨੇ, ਹੈ ਨਾ, ਤੁਸੀਂ ਦੋਨੋਂ ਜਣੇ ਹੋ, ਮੈਮ ਵੀ ਬਿਜ਼ੀ ਨੇ ਤੇ ਤੁਸੀਂ ਵੀ ਬਹੁਤ ਜ਼ਿਆਦਾ ਬਿਜ਼ੀ ਹੋ, ਔਰ ਤੁਸੀਂ ਮਤਲਬ ਜਦੋਂ ਇਹਨਾਂ ਦੇ ਕੰਮ ਨੂੰ ਸਰਾਹੁੰਦਾ ਦੇਖਦੇ ਹੋ ਫਿਰ ਤੁਹਾਡੇ ਮਨ 'ਚ ਹੁੰਦਾ ਕਿ ਮੇਰੀ ਵਾਈਫ ਇੰਨੀ ਕਾਬਿਲ ਹੈ, ਖੁਸ਼ੀ ਤਾਂ ਹੁੰਦੀ ਹੋਏਗੀ।
ਬਹੁਤ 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 ਹੁੰਦਾ ਮਨ 'ਚ ਜੀ, ਐਦੀ ਕੋਈ ਗੱਲ ਨਹੀਂ ਹੈਗੀ, ਬਹੁਤ ਮਨ 'ਚ ਹੁੰਦਾ। ਪਰ ਮਤਲਬ ਇੱਕ ਸਾਡੇ ਇੱਥੇ ਇਕੱਲੇ ਹੋਣ ਦਾ ਹੀ ਇਹਨਾਂ ਨੂੰ ਇੱਕ ਇਹ ਵੀ ਰੀਜ਼ਨ ਆ, ਮਤਲਬ ਇਹਨਾਂ ਨੂੰ ਕੰਮ ਕਰਨ ਦੇਣ ਦੀ ਪਰਮਿਸ਼ਨ ਦੀ ਵੀ, ਮਤਲਬ ਵੀ ਇਕੱਲੇ ਸੀ ਅਸੀਂ। ਮੈਂ ਆਪਣਾ ਕੰਮ ਤੇ ਚਲੇ ਜਾਂਦਾ, ਮੇਰਾ ਆਪਣਾ ਬਿਜ਼ਨਸ ਆ, ਮੈਂ ਉੱਥੇ ਚਲੇ ਜਾਂਦਾ ਤੇ ਇਹ ਫਿਰ ਘਰ ਇਕੱਲੇ ਰਹਿੰਦੇ ਨੇ। ਇਸ ਕਰਕੇ ਜਦੋਂ ਹੈਗਾ ਸਭ ਕੁਝ ਤੇ ਫਿਰ ਕਰੋ।
ਔਰ ਦੇਖੋ ਸੈਟਅਪ ਵੀ ਕਿੰਨਾ ਸੋਹਣਾ ਕਿ ਘਰ ਦੇ ਕੋਲ ਹੀ ਆਪਣਾ ਸੈਟਅਪ ਹੈ, ਘਰ ਨੂੰ ਵੀ ਸਾਂਭ ਰਹੇ ਨੇ, ਤੁਹਾਨੂੰ ਵੀ ਵੇਖ ਰਹੇ ਨੇ ਔਰ ਸਾਰਾ ਕੁਝ ਮੈਨੇਜ ਹੈ।
ਥੋੜੀ ਇਹਨਾਂ ਨੂੰ ਪ੍ਰੋਬਲਮ ਆ ਜਾਂਦੀ ਹੈ ਜਦੋਂ ਕਿਤੇ ਕੋਈ, ਚਲੋ ਇਹ ਕੰਮ ਆ, ਬਿਜ਼ਨਸ ਆ, ਇਹ 'ਚ ਉਤਰਾਅ ਚੜ੍ਹਾਅ ਹੁੰਦਾ ਥੋੜਾ ਜਿਹਾ, ਫਿਰ ਇਹ ਪਰੇਸ਼ਾਨ ਹੋ ਜਾਂਦਾ।
ਹਾਂ,
ਪਰ ਇਹਨਾਂ ਨੂੰ ਫਿਰ ਮੈਂ ਇਹੀ ਸਮਝਾਉਂਦਾ ਹੁੰਦਾ ਵੀ ਤੁਹਾਨੂੰ ਘਰ 'ਚ ਆ ਆਪਾਂ ਨੂੰ ਕੋਈ ਐਕਸਟਰਾ ਖਰਚਾ ਤਾਂ ਆ ਨਹੀਂ ਰਿਹਾ ਹੈਗਾ, ਠੀਕ ਹੈ ਕਿ ਨਹੀਂ ਜੀ? ਜਿਹੜਾ ਸੋਲਰ ਸਿਸਟਮ ਵੀ ਲੱਗ ਰਿਹਾ ਉਹ ਇਹਨਾਂ ਦੀ ਕਰਕੇ ਲੱਗ ਰਿਹਾ ਵੀ ਪਿੱਛੇ ਚਲੋ ਮਸ਼ੀਨਾਂ ਮਸ਼ੂਨਾਂ ਚੱਲਦੀਆਂ ਨੇ ਤੇ ਮਤਲਬ ਬਿਜਲੀ ਦਾ ਬਿੱਲ ਘੱਟ ਆਵੇ। ਮੈਂ ਕਿਹਾ ਆਪਾਂ ਨੂੰ ਤਾਂ ਕੋਈ ਖਰਚਾ ਤਾਂ ਕੋਈ ਹੈ ਹੀ ਨਹੀਂ ਘਰ 'ਚ, ਘਰ 'ਚ ਬੈਠੇ ਆਪਾਂ।
ਦੇਖੋ ਪਾਰਟਨਰ ਏਦਾਂ ਦਾ ਹੀ ਚਾਹੀਦਾ, ਜਦੋਂ ਕੋਈ ਪਰੇਸ਼ਾਨ ਹੋਵੇ ਨਾ ਦੂਸਰਾ ਪਾਰਟਨਰ ਤਾਂ ਉਹਨੂੰ ਤਸੱਲੀ ਦੇਵੇ ਔਰ ਉਹਨੂੰ ਇਹ ਦੇਵੇ ਕਿ ਹਾਂ ਮੈਂ ਪਿੱਛੇ ਹਾਂ, ਤੂੰ ਚੱਲ ਕੋਈ ਗੱਲ ਨਹੀਂ, ਹੈ ਨਾ। ਉਹੀ ਸਿਸਟਮ ਹੈ ਕਿ ਤੁਸੀਂ ਬੈਕ ਸਪੋਰਟ ਬਣ ਕੇ ਮੈਮ ਦੇ ਖੜੇ ਹੋਏ ਹੋ।
ਬਾਕੀ ਦੀ ਸਿਸਟਰ ਦੀ ਬਹੁਤ ਸਪੋਰਟ ਆ ਇਹਨੂੰ, ਉਹ ਬਹੁਤ ਇਹਨੂੰ ਪੁਸ਼ ਕਰਦੀਆਂ ਨੇ ਇਸ ਕੰਮ ਲਈ।
ਠੀਕ ਹੈ।
ਇਹਨਾਂ ਨੂੰ ਵੀ ਤੁਸੀਂ ਕਰੋ ਕੰਮ, ਕਰੋ ਕੰਮ, ਕਿਉਂ ਨਹੀਂ ਕਰਦੇ ਹੈਗੇ।
ਤੇ ਚੰਗਾ ਲੱਗਦਾ ਜੀ, ਜੇ ਕੰਮ ਕਰਦੇ ਆ ਤਾਂ ਬਹੁਤ ਚੰਗਾ ਲੱਗਦਾ ਜੀ।
ਸਹੀ ਗੱਲ ਹੈ ਕਿ ਘਰ ਦੇ ਵਿੱਚ ਇੱਕ ਔਰਤ ਦਾ ਕੰਮ ਕਰਨਾ ਬਹੁਤ ਜ਼ਰੂਰੀ ਹੈ, ਚਾਹੇ ਉਹ ਘਰ ਦਾ ਹੋਵੇ। ਘਰ ਦਾ ਤਾਂ ਕੰਮ ਹਰੇਕ ਕੋਈ ਸਿੱਖ ਲੈਂਦਾ, ਲੇਕਿਨ ਜੋ ਮੈਮ ਨੇ ਆਪਣਾ ਨਾਮ ਬਣਾਇਆ ਨਾ Grasl The Designer Hub ਦੇ ਨਾਂ ਤੋਂ, ਔਰ ਹਰ ਬੰਦੇ ਨੂੰ ਇਹ ਕੰਮ ਪਸੰਦ ਆਉਂਦਾ ਹੈ, ਮਤਲਬ ਖੁਸ਼ੀ ਹੁੰਦੀ ਹੈ ਕਿ ਤੁਸੀਂ ਘਰ ਦੇ ਵਿੱਚ ਰਹਿ ਕੇ ਇੰਨਾ ਕੁਝ ਆਪਣੇ ਆਪ ਨੂੰ ਦੇਖ ਰਹੇ ਹੋ। ਔਰ ਸਭ ਤੋਂ ਚੰਗੀ ਗੱਲ ਹੈ ਨਾ, ਇਹਨਾਂ ਨੇ ਕੰਮ ਸਿੱਖਿਆ ਨਹੀਂ ਹੈ, ਇਹਨਾਂ ਨੂੰ ਆ ਗਿਆ ਹੈ ਬਾਏ ਬਰਥ। ਜਿੱਦਾਂ ਕਹਿੰਦੇ ਨਾ ਕਿ ਰੇਖਾ ਇੱਕ ਹੱਥ ਦੇ ਵਿੱਚ ਹੁੰਦੀ ਹੈ, ਤੁਹਾਡੇ ਸੀਗੀ ਕਿ ਤੁਸੀਂ ਇਹ ਵਾਲਾ ਬਿਜ਼ਨਸ ਕਰੋਗੇ ਕਿ ਤੇ ਉਹਨੂੰ ਉਚਾਈਆਂ ਤੇ ਲੈ ਕੇ ਜਾਓਗੇ। ਗਰੇਵਾਲ ਸਾਹਿਬ, ਮਜ਼ਾ ਆ ਗਿਆ ਤੁਹਾਡੇ ਨਾਲ ਵੀ ਗੱਲ ਕਰਕੇ, ਔਰ ਤੁਸੀਂ ਬਹੁਤ ਸੋਹਣੀ ਜਿਹੜੀ ਮੈਮ ਦੇ ਬਾਰੇ ਦੱਸਿਆ। ਔਰ ਐਦਾਂ ਦੀ ਮੈਂ ਕਹਿੰਦੀ ਹਾਂ ਕਿ ਆਪਣੇ ਲਿਸਨਰਸ ਨੂੰ ਵੀ, ਜਿਹੜੇ ਸਾਨੂੰ ਦੇਖ ਰਹੇ ਨੇ, ਸਾਡੇ ਦਰਸ਼ਕ ਨੇ, ਐਦਾਂ ਦੀ ਸਪੋਰਟ ਬਣਨਾ ਬਹੁਤ ਜ਼ਰੂਰੀ ਹੈ ਹਸਬੰਡ ਨੂੰ ਆਪਣੀ ਵਾਈਫ ਲਈ। ਸਾਨੂੰ ਸ਼ਲਾਘਾ ਕਰਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਤੁਹਾਡੀ।
Thank you, ਬਹੁਤ ਬਹੁਤ ਮਿਹਰਬਾਨੀ।